ਮਾਲੇਰਕੋਟਲਾ ਦੇ ਖੰਨਾ ਰੋਡ ਤੇ ਪਿੰਡ ਖਾਨਪੁਰ ਦੇ ਨੇੜੇ ਇੱਕ ਟਰੱਕ ਅਤੇ ਮੋਟਰਸਾਈਕਲ ਵਿੱਚ ਟੱਕਰ ਹੋ ਗਈ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਅਤੇ ਉਹਨਾਂ ਦੇ ਨਾਮ ਮੁਹੰਮਦ ਰਾਸ਼ਿਦ ਅਤੇ ਮੁਹੰਮਦ ਇਕਬਾਲ, ਉਮਰ ਲਗਭਗ ਤੀਹ ਸਾਲ ਦੱਸੀ ਜਾ ਰਹੀ ਹੈ। ਉਹਨਾਂ ਦੀਆਂ ਲਾਸ਼ਾਂ ਨੂੰ ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਮਾਲੇਰਕੋਟਲਾ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ।
ਨਾਮ ਮੁਹੰਮਦ ਹਾਰੂਨ ਹੈ ਜੀ।
ਇਹ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ ਜੀ?
ਇਹ ਉਰੋਂ ਸਵੇਰੇ ਗਏ ਸੀ, ਆਪਣੇ ਚੰਡੀਗੜ੍ਹ ਵੱਲ ਨੂੰ ਗਏ ਸੀਗੇ। ਉੱਥੋਂ ਜਦੋਂ ਵਾਪਸ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਨਾ ਖਾਨਪੁਰ ਮੰਡੀ ਆ, ਇੱਕ ਟਰੱਕ ਜਾ ਰਿਹਾ ਸੀਗਾ। ਉਹਦੇ ਪਤਾ ਨਹੀਂ ਟਰੱਕ ਦੀ ਗਲਤੀ ਆ, ਪਤਾ ਨਹੀਂ ਇਹਨਾਂ ਦੀ ਗਲਤੀ ਆ, ਵੀ ਉਹਦੇ ਵਿੱਚ ਸਾਈਡ ਤੇ ਜਾ ਕੇ ਲੱਗੇ ਆ। ਜਿਹੜਾ ਰਾਸ਼ਿਦ, ਮੁਹੰਮਦ ਰਾਸ਼ਿਦ, ਉਹ ਮੇਰਾ ਭਰਾ ਸੀਗਾ ਜੀ, ਉਹਦੀ ਡੈਥ ਹੋ ਗਈ ਤੇ ਮੁਹੰਮਦ ਇਕਬਾਲ ਸੀਗਾ, ਉਹ ਸਾਡਾ ਗੁਆਂਢੀ ਸੀਗਾ, ਉਹਦੀ ਵੀ ਡੈਥ ਹੋ ਗਈ। ਤੇ ਇਹ ਆਪਣੇ ਮੁਹੱਲਾ ਨਵਾਬ ਕਲੋਨੀ, ਰਾਏਕੋਟ ਫਾਟਕ ਤੇ ਰਹਿਣ ਵਾਲੇ ਨੇ ਜੀ ਇਹ।
ਅੱਛਾ, ਦੋਨਾਂ ਦੀ ਉਮਰ ਕਿੰਨੀ ਕਿੰਨੀ ਸੀ?
ਮੇਰੇ ਭਰਾ ਦੀ ਉਮਰ, ਰਾਸ਼ਿਦ ਦੀ ਉਮਰ ਹੈਗੀ ਸੀ ਅਠਾਈ ਸਾਲ ਤੇ ਉਹਦੀ ਛੱਤੀ ਕੁ ਸਾਲ ਉਮਰ ਸੀਗੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਡਾਕਟਰ ਸੁਖਵਿੰਦਰ ਸਿੰਘ, ਮੈਡੀਕਲ ਅਫਸਰ ਹਾਂ ਮੈਂ ਸਿਵਲ ਹਸਪਤਾਲ ਮਲੇਰਕੋਟਲਾ।
ਸਰ, ਇੱਕ ਐਕਸੀਡੈਂਟ ਹੋਇਆ ਖੰਨਾ ਰੋਡ ਤੇ।
ਹਾਂਜੀ ਹਾਂਜੀ।
ਤੇ ਉਹ ਕੀ ਕੰਡੀਸ਼ਨ ਹੈ ਇਸ ਟਾਈਮ ਉਹਨਾਂ ਦੀ?
ਜਿਹੜੇ ਦੋ ਅਹ, ਦੋ ਇੱਕ ਸੌ ਅੱਠ ਐਂਬੂਲੈਂਸ ਤੇ ਲਿਆਂਦੇ ਗਏ ਸੀ ਮਰੀਜ਼, ਜਿਨ੍ਹਾਂ ਦਾ ਮਤਲਬ ਕਿ ਜਦੋਂ ਇੱਥੇ ਸਾਡੇ ਕੋਲੇ ਆਏ ਨੇ, ਸਵਾ ਪੰਜ ਵਜੇ ਦੇ ਕਰੀਬ ਆਏ ਸੀਗੇ। ਉਸ ਜਦੋਂ ਆਏ, ਅਸੀਂ ਉਹਨਾਂ ਦੀ ਈਸੀਜੀ ਕੀਤੀ ਤਾਂ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜੋ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਸਾਡੇ ਕੋਲੇ ਤਾਂ ਬਰੋਡ ਡੈਡ ਹੀ ਲੈ ਕੇ ਗਏ ਸੀ। ਉਹਨਾਂ 'ਚੋਂ ਇੱਕ ਮਰੀਜ਼ ਸੀਗਾ ਮੁਹੰਮਦ ਇਕਬਾਲ ਤੇ ਦੂਸਰਾ ਸੀਗਾ ਰਾਸ਼ਿਦ। ਦੋਨੋਂ ਨਵਾਬ ਕਲੋਨੀ ਮਲੇਰਕੋਟਲਾ ਦੇ ਰਹਿਣ ਵਾਲੇ ਸੀਗੇ। ਉਹਨਾਂ ਦੇ ਇਹਨਾਂ ਦੀ ਉਮਰ ਲਗਭਗ ਦੋਨਾਂ ਦੀ ਤੀਹ, ਇੱਕ ਦੀ ਤੀਹ ਸੀ, ਇੱਕ ਦੀ ਅਠਾਈ ਸਾਲ ਸੀਗੀ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ? ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇਹਨਾਂ ਦਾ ਹੋਇਆ ਸੀ ਜੀ ਅਮ, ਖਾਨਪੁਰ ਭੈਣੀ ਦੇ ਕੋਲੇ ਖੰਨਾ ਰੋਡ ਦੇ ਉੱਪਰ, ਉੱਥੇ ਕਿਤੇ ਆਸ-ਪਾਸ ਐਕਸੀਡੈਂਟ ਹੋਇਆ ਇਹਨਾਂ ਦਾ ਤੇ ਦੋਨੋਂ ਮੋਟਰਸਾਈਕਲ ਤੇ ਸਵਾਰ ਸੀਗੇ, ਕਿਸੇ ਸ਼ਾਇਦ ਟਰਾਲੀ ਵਿੱਚ ਇਹਨਾਂ ਦੇ ਵੱਜਣ ਕਰਕੇ।